ਸਤਨਾਮ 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 ਜੀ। ਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ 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 ਜੀ। ਬੋਲੇ ਸੋ ਨਿਹਾਲ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਦਿਨੇਸ਼ ਕੁਮਾਰ ਬਾਪੂ ਰਾਓ ਸ਼ਿਆਮ ਨਾਂ ਦਾ ਇਹ ਸਾਡੇ ਪਰਿਵਾਰ ਦਾ ਮੈਂਬਰ, ਸਾਡਾ ਵੀਰ ਅਕਾਲ ਚਲਾਣਾ ਕਰ ਗਿਆ, ਇਸ ਦੁਨੀਆ ਨੂੰ ਅਲਵਿਦਾ ਆਖ ਕੇ ਉਹ ਅੱਲਾ, ਉਹ ਰਾਮ, ਉਹ waheguru, ਉਹ ਭਗਵਾਨ ਜੀ ਦੇ ਚਰਨਾਂ ਵਿੱਚ ਜਾ ਰਚ। ਇਹਨਾਂ ਦਾ ਜਿਹੜਾ ਸਫ਼ਰ ਸਾਡੇ ਸੁਪਨਿਆਂ ਦੇ ਘਰ ਵਿੱਚ ਸੀਗਾ, 11/6/24 ਨੂੰ ਅਸੀਂ ਇਹਨਾਂ ਨੂੰ ਸਿਵਲ ਹਸਪੀਟਲ ludhiana ਦੀ ਬੈਕ ਸਾਈਡ ਤੋਂ ਲੈ ਕੇ ਆਏ ਸੀ, ਫੀਲਡਗੰਜ ਵਾਲੀ ਸਾਈਡ, ਕੰਧ ਦੇ ਨਾਲ ਸਿਵਲ ਹਸਪਤਾਲ ਦੀ ਦੇ ਇਹ ਬਿਲਕੁਲ ਗੱਦਾ ਗੰਦਾ ਜਿਹਾ ਪਿਆ ਸੀ, ਉਹਦੇ ਉੱਪਰ ਹੀ ਇਹ ਪਏ ਸੀ। ਟਾਇਲਟ ਰਾਹੀਂ ਬਲੱਡ ਆ ਰਿਹਾ ਸੀਗਾ, ਹੱਡੀਆਂ ਦਾ ਪਿੰਜਰ ਸੀ, ਬਸ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਿਹਾ ਸੀ, ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਸੀ। ਜਦੋਂ ਅਸੀਂ ਉੱਥੇ ਪਹੁੰਚੇ, ਬਾਪੂ ਨੇ 2 ਬੋਤਲਾਂ ਪਾਣੀ ਦੀਆਂ ਪੀ ਗਿਆ ਸਾਤੋਂ ਲੈ ਕੇ, ਇੰਨਾ ਪਿਆਸਾ ਸੀ ਵਿਚਾਰਾ। ਇਹਦੇ ਕੋਈ ਨੇੜੇ ਨਹੀਂ ਸੀ ਜਾਂਦਾ ਕਿਉਂਕਿ ਟਾਇਲਟ ਰਾਹੀਂ ਵੀ ਬਲੱਡ ਹੀ ਆਈ ਜਾਂਦਾ ਸੀ। ਤੇ ਉੱਥੋਂ ਜਸਪ੍ਰੀਤ ਸਿੰਘ ਸੀ ਵੀਰੇ ਹੁਣੀ, ਉਹਨਾਂ ਨੇ ਸਾਨੂੰ ਫੋਨ ਕੀਤਾ, ਦੱਸਿਆ ਵੀ ਇੱਥੇ ਇੱਕ ਵੀਰ ਪਿਆ, ਤਾਂ ਅਸੀਂ ਉੱਥੋਂ ਲੈਣ ਗਏ। 11 ਤਰੀਕ ਨੂੰ ਲੈ ਕੇ ਆਏ ਤੇ 14 ਤਰੀਕ ਨੂੰ ਬਾਪੂ ਚੜ੍ਹਾਈ ਕਰ ਗਿਆ। ਜਿਹੜਾ 3 ਦਿਨਾਂ ਦਾ ਸਫ਼ਰ ਸੀ ਇਹਨਾਂ ਦਾ ਸਾਡੇ ਸੁਪਨਿਆਂ ਦੇ ਘਰ 'ਚ, ਇਹੀ ਇੱਕ ਰਿਸ਼ਤੇਦਾਰੀ ਸੀ ਸਾਡੀ ਇਨਸਾਨੀਅਤ ਦੀ, ਜਿਹੜੀ ਅਸੀਂ ਇੱਕ ਦੂਸਰੇ ਨਾਲ ਨਿਭਾਈ ਆ। ਨਹੀਂ ਤਾਂ ਇਹ ਜਿਹੜਾ ਐਡਰੈਸ ਦੱਸਦੇ ਸੀ ਆਪਣਾ ਬੰਬੇ ਦਾ, ਮਹਾਰਾਸ਼ਟਰ ਦਾ, ਥਾਣੇ ਇਲਾਕਾ ਕਹਿੰਦੇ ਸੀ, ਥਾਣੇ, ਬੰਬੇ ਦੇ ਵਿੱਚ ਇੱਕ ਥਾਣਾ ਕਰਕੇ ਇਲਾਕਾ, ਬਹੁਤ ਵੱਡਾ ਇਲਾਕਾ, ਪਰ ਉਹਦੇ ਵਿੱਚ ਇਹਨਾਂ ਨੇ ਆਪਣਾ ਮੁਹੱਲੇ ਦਾ ਜਾਂ ਮਕਾਨ ਦਾ ਨੰਬਰ, ਐਡਰੈਸ ਨਹੀਂ ਕੁਛ ਵੀ ਦੱਸਿਆ। ਅਸੀਂ ਕੋਸ਼ਿਸ਼ ਵੀ ਕੀਤੀ ਪਰ ਉਸ ਤੋਂ ਅੱਗੇ ਨਹੀਂ ਸੀ ਵੱਧ ਪਾਉਂਦੇ।
ਜੇ ਇਹ ਪੂਰਾ ਐਡਰੈਸ ਦੱਸ ਦਿੰਦੇ ਤਾਂ ਅਸੀਂ ਪੂਰੀ ਕੋਸ਼ਿਸ਼ ਕਰਦੇ ਇਹਨਾਂ ਦਾ ਘਰ ਲੱਭਣ ਲਈ ਵੀ। ਹੁਣ ਵੀ ਸਾਡੀ ਸੰਗਤ ਨੂੰ ਬੇਨਤੀ ਹੈ, ਭੈਣਾਂ ਭਰਾਵਾਂ ਨੂੰ ਬੇਨਤੀ ਆ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਇਹਨਾਂ ਦੀ ਅਸੀਂ ਤਸਵੀਰ ਵੀ ਨਾਲ ਅਟੈਚ ਕੀਤੀ ਆ। ਇਸ ਫੋਟੋ ਨੂੰ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ। ਜੇ ਕੋਈ ਸੰਬੰਧਿਤ ਬੰਦਾ ਬੰਬੇ ਤੋਂ, ਥਾਣੇ ਇਲਾਕੇ ਤੋਂ ਹੈ ਤਾਂ ਉਹ ਜ਼ਰੂਰ ਉਸ ਇਲਾਕੇ ਦੇ ਗਰੁੱਪਾਂ ਦੇ ਵਿੱਚ ਪਾਓ, ਸ਼ਾਇਦ ਕੋਈ ਇਹਨਾਂ ਨੂੰ ਪਹਿਚਾਣ ਲਵੇ। ਦਿਨੇਸ਼ ਕੁਮਾਰ ਬਾਪੂ ਰਾਓ ਸ਼ਾਮ ਨਾਂ ਦਾ ਇਹ ਵੀਰ ਕੈਟਰਿੰਗ ਦਾ ਕੰਮ ਕਰਦਾ ਸੀ। ਇਹਨੇ ਦੱਸਿਆ ਸੀ, ਕਹਿੰਦਾ ਮੈਂ ਕੈਟਰਿੰਗ ਦਾ ਕੰਮ ਕਰਦਾ। ਇਹਨੇ ਦੱਸਿਆ ਮੈਂ ਹੋਟਲਾਂ 'ਚ ਕੰਮ ਕਰਦਾ। ਇਹਨੇ ਸੋਨਾ ਗ੍ਰੈਂਡ ਦਾ ਵੀ ਨਾਮ ਲਿਆ ਸਾਡੇ ਕੋਲ, ਪਰ ਕੋਈ ਸਾਥੀ ਦਾ ਨੰਬਰ, ਕੋਈ ਐਡਰੈਸ, ਕੋਈ ਲਿੰਕ ਕੁਛ ਨਹੀਂ ਸੀ। ਘਰਦਿਆਂ ਦਾ ਨੰਬਰ, ਕੋਈ ਐਡਰੈਸ, ਉਹ ਵੀ ਕੁਛ ਨਹੀਂ ਸੀ ਪਤਾ ਜਾਂ ਦੱਸਣਾ ਨਹੀਂ ਸੀ ਚਾਹੁੰਦੇ। ਟਾਇਲਟ ਰਾਹੀਂ ਬਲੱਡ ਹੀ ਆਈ ਜਾਂਦਾ ਸੀ ਬਸ, ਜਿਵੇਂ ਮੰਨੀ ਬੈਠੇ ਹੁੰਦੇ ਆ ਵੀ ਹੁਣ ਮੈਂ ਚਲੇ ਜਾਣਾ। ਉੱਥੋਂ ਲਿਆ ਕੇ ਇੱਥੇ ਇਸ਼ਨਾਨ ਪਾਣੀ ਕਰਾ ਕੇ ਹਸਪੀਟਲ 'ਚ ਦਾਖਲ ਕਰਾਤਾ। ਹਸਪੀਟਲ 'ਚ ਇਲਾਜ ਚੱਲ ਪਿਆ। ਡਾਕਟਰਾਂ ਨੇ ਦੱਸਿਆ ਵੀ ਇਹ HIV positive ਸੀ, ਏਡਜ਼ ਹੋਈ ਹੋਈ ਸੀ ਇਹਨਾਂ ਨੂੰ, ਕਾਲਾ ਪੀਲੀਆ ਸੀ, ਟੀਬੀ ਸੀ, ਇਹ ਤਿੰਨ ਚਾਰ ਬੜੀਆਂ ਭਿਆਨਕ ਬਿਮਾਰੀਆਂ। ਜੇ ਇਹਨਾਂ ਬਿਮਾਰੀਆਂ 'ਚੋਂ ਕੋਈ ਇੱਕ ਵੀ ਹੋ ਜਾਵੇ ਤੇ ਬੰਦੇ ਨੂੰ ਪਿੱਛੇ ਮੁੜਨਾ ਔਖਾ ਹੋ ਜਾਂਦਾ। ਤੇ ਉਹਨਾਂ ਨੂੰ ਤਾਂ ਵੱਡੀਆਂ ਜਿਹੜੀਆਂ ਮੇਜਰ ਪ੍ਰੋਬਲਮ ਸੀਗੀਆਂ, ਤਿੰਨੋਂ ਹੀ ਬਿਮਾਰੀਆਂ ਸੀ। ਆਪਣਾ ਇਹ 3 ਦਿਨਾਂ ਦਾ ਸਫ਼ਰ ਜਿਹੜਾ ਸਾਡੇ ਨਾਲ ਬਤੀਤ ਕਰਕੇ ਗਏ ਆ, ਇੱਕ ਸਾਂਝ, ਇੱਕ ਰਿਸ਼ਤੇਦਾਰੀ ਬਣਾ ਕੇ ਗਏ ਆ ਸਾਡੇ ਨਾਲ। ਤੇ ਅਸੀਂ ਸੰਗਤ ਅੱਗੇ ਵੀ ਬੇਨਤੀ ਕਰਦੇ ਹਾਂ, ਅਰਦਾਸ ਕਰਿਓ ਸਾਡੇ ਵੀਰ ਜਾਂ ਬਾਪੂ ਦਿਨੇਸ਼ ਰਾਓ, ਦਿਨੇਸ਼ ਕੁਮਾਰ ਬਾਪੂ ਰਾਓ ਸ਼ਾਮ ਜੀ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਜ਼ਰੂਰ ਕਰਿਓ। ਸੱਚੇ ਪਾਤਸ਼ਾਹ waheguru ਇਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ। ਕਿੱਥੇ ਇਹਨਾਂ ਦਾ ਜਨਮ ਹੋਇਆ, ਕਿੱਥੇ ਇਹਨਾਂ ਨੇ ਆਪਣਾ ਬਚਪਨ ਬਤੀਤ ਕੀਤਾ, ਕਿੱਥੇ ਇਹਨਾਂ ਨੇ ਜਵਾਨੀ ਦਾ ਪਹਿਰ ਕਿਵੇਂ ਕਿਵੇਂ ਆਪਣੀ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਇਨਸਾਨ ਕਿੰਨੀ ਦੂਰ ਸੱਤ ਸਮੁੰਦਰਾਂ ਪਾਰ ਜਾਂਦਾ, ਉਵੇਂ ਇਹ ਵੀ ਕਿਤੇ ਆਪਣੇ ਬੱਚਿਆਂ ਦੀ ਜਾਂ ਆਪਣੀ ਕਿਸੇ ਜ਼ਰੂਰਤ ਨੂੰ ਪੂਰਾ ਕਰਨ ਲਈ ਪੰਜਾਬ ਆਇਆ, ਚੰਗੇ ਭਵਿੱਖ ਦੀ ਤਲਾਸ਼ 'ਚ ਆਇਆ, ਪਰ ਅੱਜ ਆਪਣੇ ਬਲੱਡ ਦੇ ਵਿੱਚੋਂ, ਆਪਣੇ ਖੂਨ ਦੇ ਵਿੱਚੋਂ ਕੋਈ ਇੱਕ ਵੀ ਮੈਂਬਰ ਇਹਨਾਂ ਦੇ ਆਖਰੀ ਸਫ਼ਰ ਦੇ ਵਿੱਚੋਂ ਇਹਨਾਂ ਦੀ ਪਾਰਥਿਕ ਦੇਹ ਨੂੰ ਅਗਨ ਭੇਟ ਕਰਨ ਲਈ ਵੀ ਹਾਜ਼ਰ ਨਹੀਂ ਹੈ। ਇਸੇ ਕਰਕੇ ਆਪਾਂ ਅਕਸਰ ਗੱਲ ਕਰਦੇ ਹਾਂ ਭੈਣੋ ਤੇ ਭਰਾਵੋ, ਸਮੇਂ ਦਾ ਕੁਝ ਨਹੀਂ ਪਤਾ ਕਦੋਂ ਕਿੱਥੇ ਕਿਵੇਂ ਮੁੱਕ ਜਾਣਾ। ਕੋਈ ਨਹੀਂ ਆਪਾਂ ਸੋਚ ਸਕਦੇ, ਕੋਈ ਆਪਾਂ ਸਮਝ ਨਹੀਂ ਸਕਦੇ ਵੀ ਕਿਹਦੇ ਨਾਲ ਕਿੱਥੇ ਕਿਵੇਂ ਹੋਣਾ, ਇਹ ਸਮਾਂ ਕਦੋਂ ਮੂਹਰੇ ਆ ਖੜਾ ਹੋਣਾ। ਜਿੰਨਾ ਕੁ ਆਪਣਾ ਬਣਦਾ ਫਰਜ਼ ਆਪਾਂ ਅਦਾ ਕਰਦੇ ਰਹੀਏ, ਆਪਣੀ ਬਣਦੀ ਜ਼ਿੰਮੇਵਾਰੀ ਪੂਰੀ ਕਰਦੇ। ਤੇ ਹੁਣ ਦਿਨੇਸ਼ ਕੁਮਾਰ ਜੀ ਦੀ ਆਤਮਾ ਦੀ ਸ਼ਾਂਤੀ ਲਈ ਗੁਰਸੇਵਕ ਸਿੰਘ ਜੀ ਅਰਦਾਸ ਕਰਨਗੇ। ਅੰਤਮ ਸੰਸਕਾਰ ਵਾਸਤੇ ਆਪਾਂ ਇੱਥੋਂ ਤੁਰਨਾ, ਪਿੰਡ ਹਸਨਪੁਰ ਦੀ ਸ਼ਮਸ਼ਾਨ ਘਾਟ ਦੇ ਵਿੱਚ ਹੀ ਅੰਤਮ ਸੰਸਕਾਰ ਹੋਣਾ। ਅਰਦਾਸ ਕਰਕੇ ਇਸ ਤੋਂ ਬਾਅਦ ਆਪਾਂ ਚਾਲੇ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਾਤਸ਼ਾਹ ਵਾਹਿਗੁਰੂ ਜੀਓ। ਬਾਣੀ ਦਾ ਫਰਮਾਨ ਹੈ, ਜਿਹਾ ਚੇਰੀ ਲਿਖਿਆ ਤੇਹਾ ਹੁਕਮ ਕਮਾਏ, ਭੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ ਦੇ ਮਹਾਂਵਾਕਾਂ ਅਨੁਸਾਰ ਵੀਰ ਦਿਨੇਸ਼ ਕੁਮਾਰ ਜੀ, ਜੋ ਕਿ ਆਪਣੀ ਸੰਸਾਰਿਕ ਯਾਤਰਾ ਨੂੰ ਭੋਗਦੇ ਹੋਏ ਬੀਤੇ ਕੁਝ ਦਿਨਾਂ ਤੋਂ ਅਕਾਲ ਚਲਾਣਾ ਕਰ ਗਏ ਹਨ। ਵੀਰ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਬੇਨਤੀ ਜੋਦੜੀ ਹੈ ਸੱਚੇ ਪਾਤਸ਼ਾਹ ਵਾਹਿਗੁਰੂ ਜੀਓ। ਵੀਰ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਸੱਚੇ ਪਾਤਸ਼ਾਹ ਵਾਹਿਗੁਰੂ ਜੀਓ। ਹੁਣ ਸ਼ਮਸ਼ਾਨ ਘਾਟ ਵੱਲ ਚਾਲੇ ਪਾਉਣ ਦੀ ਆਗਿਆ ਬਖਸ਼ੋ ਜੀ। ਹੋ ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਨਾਮ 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 ਜੀ। ਜਪੋ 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 ਸਤਨਾਮ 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 ਜੀ।